ਬਠਿੰਡਾ ਦੇ ਬੀੜ ਤਲਾਬ ਵਿਖੇ ਹੋਈ ਲੜਾਈ ਦੇ ਵਿੱਚ ਇੱਕ ਵਿਅਕਤੀ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਕੀਤਾ ਗੰਭੀਰ ਜ਼ਖਮੀ। ਬਠਿੰਡਾ ਦੇ ਏਮਜ਼ ਹਸਪਤਾਲ ਵਿਖੇ ਕਰਵਾਇਆ ਗਿਆ ਦਾਖਲ। ਪੁਲਿਸ ਵੱਲੋਂ ਮਾਮਲਾ ਦਰਜ ਕਰ ਸੱਤ ਨੂੰ ਕੀਤਾ ਗ੍ਰਿਫਤਾਰ। ਡੀਐਸਪੀ ਦਿਹਾਤੀ ਹਿਨਾ ਗੁਪਤਾ ਨੇ ਕੀਤੀ ਪ੍ਰੈਸ ਕਾਨਫਰੰਸ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਬਠਿੰਡਾ ਦੇ ਬੀੜ ਤਲਾਬ ਵਿਖੇ ਇੱਕ ਵਿਅਕਤੀ ਵੱਲੋਂ ਨਸ਼ੇ ਵਾਲਿਆਂ ਦੀ, ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੀ ਸ਼ਿਕਾਇਤ ਕੀਤੀ ਗਈ ਪੁਲਿਸ ਨੂੰ ਤੇ ਜਦ ਉਹਨਾਂ ਨੂੰ ਇਸ ਸੰਬੰਧੀ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਉਸ ਵਿਅਕਤੀ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਨੂੰ ਜਦ ਉਸ ਵੱਲੋਂ ਇਹ ਆਪਣਾ ਬਿਆਨ ਵੀ ਆਪਣਾ ਦਰਜ ਕਰਾਇਆ ਤਾਂ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ ਅਤੇ ਜਿਸ ਦੇ ਵਿੱਚ ਸੱਤ ਲੋਕਾਂ ਨੂੰ ਹੁਣ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ। ਡੀਐਸਪੀ ਦਿਹਾਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੀ ਕੋਈ ਪੁਰਾਣੀ ਲੜਾਈ ਸੀ, ਲੇਕਿਨ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਵਿਅਕਤੀ ਵੱਲੋਂ ਚਿੱਟੇ ਵਾਲਿਆਂ ਦੀ ਜਿਹੜੀ ਹੈ ਉਹ ਸ਼ਿਕਾਇਤ ਕੀਤੀ ਗਈ ਸੀ, ਜਿਸ ਨੂੰ ਲੈ ਕੇ ਇਹ ਰੰਜਿਸ਼ ਰੱਖਦੇ ਹੋਏ ਉਹਨਾਂ ਵੱਲੋਂ ਇਸ ਦਾ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਇਸ ਨੂੰ ਗੰਭੀਰ ਵੀ ਜ਼ਖਮੀ ਕੀਤਾ ਗਿਆ ਤੇ ਜਿਹੜੇ ਵਿਅਕਤੀ ਇਸ ਦੇ ਵਿੱਚ ਫੜੇ ਗਏ ਹਨ, ਉਹਨਾਂ ਦੇ ਵਿੱਚ ਵੀ ਚਾਰ ਵਿਅਕਤੀ ਨੇ ਜਿਹੜੇ ਉਹ ਗੰਭੀਰ ਜ਼ਖਮੀ ਹਨ। ਜਾਣਕਾਰੀ ਮਿਲੀ ਹੈ ਕਿ ਪੁਲਿਸ ਨੂੰ ਇਹ ਆਪਣਾ ਦੇਖ ਕੇ ਜਦ ਭੱਜਣ ਲੱਗੇ ਤਾਂ ਇਹ ਪੁਲ ਦੇ ਉੱਪਰੋਂ ਇਹਨਾਂ ਨੇ ਆਪਣੀ ਪੁਲਿਸ ਨੂੰ ਦੇਖ ਕੇ ਛਾਲ ਮਾਰ ਦਿੱਤੀ ਗਈ, ਤਾਂ ਜਿਸ ਦੇ ਨਾਲ ਚਾਰ ਵਿਅਕਤੀ ਨੇ ਜਿਹੜੇ ਉਹ ਗੰਭੀਰ ਜ਼ਖਮੀ ਹੋਏ ਨੇ, ਜੋ ਅੱਜ ਆਪਣਾ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਹਨਾਂ ਦਾ ਆਪਣਾ ਟ੍ਰੀਟਮੈਂਟ ਕਰਵਾਇਆ ਗਿਆ ਅਤੇ ਫਿਰ ਉਹਨਾਂ ਨੂੰ ਮੀਡੀਆ ਦੇ ਸਾਹਮਣੇ ਪੇਸ਼ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਪਿੰਡ ਬੀੜ ਤਲਾਬ ਵਿਖੇ ਪੁਲਿਸ ਨੇ ਦੱਸਿਆ ਕਿ ਲੜਾਈ ਹੋਈ ਹੈ, ਲੇਕਿਨ ਸੂਤਰਾਂ ਨੇ ਦੱਸਿਆ ਕਿ ਇੱਕ ਵਿਅਕਤੀ ਵੱਲੋਂ ਚਿੱਟੇ ਵਾਲਿਆਂ ਦੀ ਸ਼ਿਕਾਇਤ ਕੀਤੀ ਗਈ ਸੀ ਅਤੇ ਸ਼ਿਕਾਇਤ ਕਰਨ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਜਦੋਂ ਪਤਾ ਲੱਗਿਆ ਤਾਂ ਇਹਨਾਂ ਵੱਲੋਂ ਉਸ ਦੀ ਆਪਣੀ ਵੀ ਆਪਣਾ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਦੇ ਆਪ ਸੱਟਾਂ ਮਾਰ ਕੇ ਉਹਨੂੰ ਜ਼ਖਮੀ ਕੀਤਾ ਗਿਆ। ਤਾਂ ਪੁਲਿਸ ਨੇ ਹੁਣ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰਕੇ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ, ਜਿੱਥੇ ਉਹ ਵਿਅਕਤੀ ਨੇ ਜਿਨ੍ਹਾਂ ਨੂੰ ਇੱਕ ਵਿਅਕਤੀ ਵੱਲੋਂ ਚਿੱਟੇ ਦਾ ਕਾਰੋਬਾਰ ਕਰਨ ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਅਤੇ ਉਸ ਤੋਂ ਬਾਅਦ ਇਹਨਾਂ ਵਿਅਕਤੀਆਂ ਵੱਲੋਂ ਉਸ ਵਿਅਕਤੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਤਾਂ ਪੁਲਿਸ ਨੇ ਹੁਣ ਇਹਨਾਂ ਤੇ ਆਪਣਾ ਬਣਦੀ ਕਾਰਵਾਈ ਕਰਕੇ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ ਅਤੇ ਸੱਤ ਲੋਕਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਹਿਨਾ ਗੁਪਤਾ।
ਕੀ ਮੇਨ ਟੌਪਿਕ ਹੈ ਇਸ ਦੀ ਕਾਨਫਰੰਸ?
ਮੇਨ ਟੌਪਿਕ ਜਿਹੜਾ ਕੱਲ ਰਾਤ ਦਾ ਇੱਕ ਇਨਸੀਡੈਂਟ ਹੈ। ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਬੀੜ ਤਲਾਬ ਬਸਤੀ ਨੰਬਰ 6 ਦੇ ਵਿੱਚ ਕੱਲ ਰਾਤ ਨੂੰ ਇੱਕ ਪ੍ਰੇਮ ਕੁਮਾਰ ਨਾਮ ਦੇ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਭੱਜ ਗਏ। ਤੇ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਮੌਕੇ ਤੇ ਸਾਡਾ ਜਿਹੜਾ ਐਡੀਸ਼ਨਲ ਐਸਐਚਓ ਹੈ ਸਦਰ ਥਾਣੇ ਦਾ, ਇੰਸਪੈਕਟਰ ਜਗਦੀਪ, ਉਹ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਜਿਹੜਾ ਵਿਕਟਿਮ ਹੈ ਉਹਨੂੰ ਰੈਫਰ ਕੀਤਾ ਗਿਆ ਏਮਸ ਹਸਪੀਟਲ। ਏਮਸ ਹਸਪੀਟਲ ਪਹੁੰਚ ਕੇ ਵਿਕਟਿਮ ਦੀ ਸਟੇਟਮੈਂਟ ਰਿਕਾਰਡ ਕੀਤੀ ਗਈ, ਜਿਸ ਦੇ ਤਹਿਤ FIR number 75 under section 109, 126(2), 118(1), 115(2), 191(3) and 190 BNS PS ਸਦਰ ਦਰਜ ਰਜਿਸਟਰ ਕੀਤਾ ਗਿਆ। ਇਹ ਐਫਆਈਆਰ ਸੱਤ ਲੋਕਾਂ ਤੇ ਬਾਈ ਨੇਮ ਰਜਿਸਟਰ ਕੀਤੀ ਗਈ ਹੈ।
ਤੇ ਜਿੱਦਾਂ ਹੀ ਅਸੀਂ FIR ਦਰਜ ਰਜਿਸਟਰ ਕੀਤੀ, ਉਹਦੇ ਨਾਲ ਹੀ ਅਸੀਂ CIA 1, CIA 2 ਤੇ ਸਦਰ ਦੀਆਂ ਟੀਮਾਂ ਬਣਾ ਲਈਆਂ ਤੇ ਤਿੰਨੋਂ ਟੀਮਸ ਦੇ ਜੁਆਇੰਟ ਐਫਰਟ ਦੇ ਨਾਲ ਅਸੀਂ 12 ਘੰਟੇ ਦੇ ਵਿੱਚ ਵਿੱਚ ਇਹ 7 ਦੇ 7 ਦੋਸ਼ੀਆਂ ਨੂੰ ਅਰੈਸਟ ਕਰ ਲਿਆ।
ਕਾਰਨ ਕੀ ਸੀ ਲੜਾਈ ਦਾ ਜੀ?
ਇਹਨਾਂ ਦੀ ਜੀ ਜੋ ਹੁਣ ਪ੍ਰਾਈਮ ਐਫ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਅੱਜ ਤੋਂ 1 ਮਹੀਨਾ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਸੀ, ਉਹਦੇ 'ਚ ਚਲਦੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਪਰ ਜਿਹੜੀ ਗੱਲ ਸਾਹਮਣੇ ਆ ਰਹੀ ਵੀ ਇਹ ਮੁੰਡਾ ਜਿਹਦੇ ਸੱਟਾਂ ਮਾਰੀਆਂ ਨਸ਼ਾ ਵੇਚਣ ਤੋਂ ਰੋਕਦਾ ਸੀਗਾ, ਇਹ ਜਿਹੜੇ ਲੋਕ ਨੇ ਨਸ਼ੇ ਦੇ ਆਦੀ ਨੇ।
ਇਹ ਜਿਹੜੇ ਲੋਕ ਹੈ, ਇਹਦੇ ਵਿੱਚ ਉਹ ਅਡਿਕਟਸ ਵੀ ਹੈਗੇ ਆ, ਬਟ ਉਸ ਦੇਖੋ ਹਲੇ ਜਿਹੜਾ ਵਿਕਟਿਮ ਹੈ ਉਹ ਅੰਡਰ ਟਰੀਟਮੈਂਟ ਹੈ। ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਐਕਚੁਅਲੀ ਇਨਫੋਰਮਰ ਸੀਗਾ। ਉਹ ਇਹ ਜ਼ਰੂਰ ਹੈ ਕਿ ਪਹਿਲਾਂ ਵੀ ਇਹਨਾਂ ਦੀ 1 ਮਹੀਨਾ ਪਹਿਲਾਂ ਵੀ ਲੜਾਈ ਹੋਈ ਸੀ ਬੀੜ ਤਲਾਬ ਦੇ ਵਿੱਚ ਹੀ। ਸਾਰੇ ਦੇ ਸਾਰੇ ਇਹ ਵਿਕਟਿਮ ਵੀ ਤੇ ਜਿਹੜਾ ਅਕਿਊਜ਼ਡ ਹੈ, ਸਾਰੇ ਬੀੜ ਤਲਾਬ ਦੇ ਵਾਸੀ।
ਇਹ ਇੰਜਰਡ ਨੇ ਜੀ, ਹਸਪੀਟਲ ਇਹਨਾਂ ਦਾ ਟ੍ਰੀਟਮੈਂਟ ਚੱਲਿਆ ਹੈਗਾ।
ਹਾਂਜੀ।
ਕਿਵੇਂ ਇੰਜਰਡ ਹੋਏ ਜਾਂ ਕੀ ਕਾਰਨ ਹੈ?
ਉਹ ਜਦੋਂ ਜਦੋਂ ਸਾਡੀ ਟੀਮਸ ਗਈ ਇਹਨਾਂ ਦੀ CIA 1 ਤੇ 2 ਨੂੰ ਫੜਨ, ਇਹਨਾਂ ਨੇ ਜਿਹੜਾ ਨਰੂਆਣੇ ਪੁਲ ਤੇ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਪੁਲ ਤੋਂ ਛਾਲ ਮਾਰੀ, ਜਿਹਦੇ ਕਰਕੇ ਇਹਨਾਂ ਦੀ ਸੱਟਾਂ ਲੱਗੀਆਂ।
ਕਿੰਨੇ ਲੋਕ ਇੰਜਰਡ ਨੇ ਜੀ ਇਸ ਮਾਮਲੇ ਵਿੱਚ, ਕਿੰਨੇ ਤੁਹਾਡੇ ਵੱਲੋਂ?
ਇਹਦੇ ਵਿੱਚ ਅਰਾਊਂਡ 4 ਜਣੇ ਇੰਜਰਡ ਹੈ ਜੀ।
ਅੱਛਾ, ਬੈਕਗ੍ਰਾਉਂਡ ਕੀ ਹੈ ਜਿਹੜੇ ਗ੍ਰਿਫਤਾਰ ਕੀਤੇ ਨੇ ਜਾਂ ਜਿਹੜੇ ਅਕਿਊਜ਼ ਸੀ?
ਬੈਕਗ੍ਰਾਉਂਡ ਇਹੀ ਹੈ ਕਿ ਜੀ ਇਹਨਾਂ ਦੀ ਅੱਜ ਤੋਂ 1-1.5 ਮਹੀਨਾ ਪਹਿਲਾਂ ਵੀ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਇਹੀ ਪ੍ਰੇਮ ਕੁਮਾਰ ਤੇ ਜਿਹੜਾ ਮੇਨ ਅਕਿਊਜ਼ਡ ਹੈ ਪਵਨ ਏਲੀਅਸ ਸੁੱਖੀ, ਉਹਨਾਂ ਦੀ ਆਪਸ 'ਚ ਲੜਾਈ ਹੋਈ ਸੀ। ਇਹ ਜਿਹੜੀ ਕੱਲ੍ਹ ਲੜਾਈ ਹੋਈ ਹੈ, ਇਹ ਵੀ ਪਵਨ ਸੁੱਖੀ ਜਿਹੜਾ ਮੇਨ ਅਕਿਊਜ਼ਡ ਹੈ, ਉਹਦੇ ਨਾਲ ਦੇ ਮੁੰਡਿਆਂ ਨੇ ਹੀ ਪ੍ਰੇਮ ਕੁਮਾਰ ਦੇ ਸੱਟਾਂ ਮਾਰੀਆਂ। ਤੇ ਇਹ ਹਾਂਜੀ,
ਉਮਰ ਕਿੰਨੀ ਕੁ ਹੈ ਮੈਮ ਇਹਨਾਂ ਦੀ? ਉਮਰ ਕਿੰਨੀ ਕਿੰਨੀ ਕੁ ਉਮਰ ਦੇ ਲਗਭਗ?
ਇਹ ਲਗਭਗ ਜਿਹੜਾ ਪ੍ਰੇਮ ਕੁਮਾਰ ਹੈ ਇਹ 20s ਦੇ ਵਿੱਚ ਹੈ, ਬਾਕੀ ਵੀ ਜਿਹੜੇ ਆ ਉਹ ਸਾਰੇ 20 ਤੇ 30 ਏਜ ਗਰੁੱਪ ਦੇ ਵਿੱਚ ਵਿੱਚ ਹੀ ਹੈ।
ਇਹ ਪੜ੍ਹਦਾ ਮੈਡਮ ਕਿੱਥੇ ਕੰਮ?
ਇਹ ਜੀ ਨੌਕਰੀ ਕਰਦੇ ਰੇਲਵੇ ਡਿਪਾਰਟਮੈਂਟ 'ਚ।
ਪੱਕਾ ਬੰਦਾ ਹੈ, ਪ੍ਰੇਮ ਕੁਮਾਰ।
ਉਹ ਮੈਂ ਵੈਰੀਫਾਈ ਕਰ ਲੈਂਦੀ ਹਾਂ, ਮੈਨੂੰ ਉਹਦਾ ਨਹੀਂ ਪਤਾ ਕੰਟਰੈਕਚੁਅਲ ਹੈ ਕਿ ਪੱਕਾ।
ਜਿਹੜੇ ਅਰੈਸਟ ਹੋਏ ਨੇ ਜੀ, ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ, ਕੋਈ ਨਸ਼ੇ ਦਾ ਨਸ਼ੇ?
ਇਹਨਾਂ ਦੇ ਹੈ ਜੀ ਜਿਹੜਾ ਮੇਨ ਅਕਿਊਜ਼ਡ ਹੈ ਪਵਨ ਏਲੀਅਸ ਸੁੱਖੀ, ਉਹਦੇ ਤੇ 4 FIRs ਹੈ, ਉਹਦੇ ਵਿੱਚੋਂ 3 FIRs ਤਾਂ NDPS ਦੀ ਹੈ, 21B, 21C ਦੀ ਹੈ। ਜਿਹੜਾ ਜਤਿੰਦਰ ਕੁਮਾਰ ਉਰਫ ਬਾਜਾ ਹੈ, ਉਹਦੇ ਉੱਪਰ ਵੀ 2 FIRs ਹੈ। ਜਿਹੜਾ ਸੰਦੀਪ ਸਿੰਘ ਪੁੱਤਰ ਮਨਜੀਤ ਸਿੰਘ ਹੈ, ਉਹਦੇ ਉੱਪਰ ਵੀ 4 FIRs ਹੈ IPC ਦੀਆਂ। ਬਾਕੀ 4 ਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਵੱਖਰੇ ਵੱਖਰੇ ਸੈਕਸ਼ਨ।
ਬਾਕੀ ਨਾਮ ਵੀ ਦੱਸ।
ਇਹ।